ਸਾਰੇ ਮ- ਜਿੰਨੇ ਪਵਾੜੇ ਮੰਮੀ ਦੇ ਹੀ ਹੁੰਦੇ ਆ ਘਰ ਦੇ ਵਿੱਚ। ਇੱਕ ਤੇ ਮੇਰਾ ਇੰਨਾ ਦਿਲ ਕਰਦਾ ਨਾ, ਜੀ ਕਰਕੇ ਨਾ ਮੰਮੀ ਨੂੰ ਚੱਕ ਕੇ ਘਰੋਂ ਬਾਹਰ ਹੀ ਮਾਰਾਂ। ਸਾਰੇ ਸਿਆਪੇ ਦੀ ਜੜ ਮੰਮੀ ਆ, ਪਵਾੜੇ ਦੀ ਜੜ।
ਹਾਂਜੀ ਭੈਣ ਜੀ, ਠੀਕ ਵਾ। ਹੋਰ ਸੁਣਾਓ ਪਰਿਵਾਰ ਦੀ, ਠੀਕ ਠਾਕ?
ਮੈਂ ਕਿਹਾ ਚੱਲ ਮਿਲ ਕੇ ਆ ਜਾ।
ਆਵਾਜ਼ ਤੇ ਬੜੀ ਆਉਣ ਡਈ ਆ ਹੇੜ ਹੇੜ ਦੀ, ਪਤਾ ਨਹੀਂ ਕਿਹੜਾ ਆਇਆ ਅੰਦਰ। ਮੈਂ ਵੇਖ ਕੇ ਆਉਣੀ ਆ ਕਿ ਕਿਹੜਾ ਆਇਆ, ਬੜੀ ਹੇੜ ਹੇੜ ਦੀ ਆਵਾਜ਼ ਆਉਣ ਡਈ ਅੰਦਰ। ਲੈ ਅਜੇ ਤੇ ਇਹਨਾਂ ਦਾ ਕੱਲ ਨਾਂ ਲਿਆ ਸੀ ਤੇ ਅੱਜ ਮੂੰਹ ਚੁੱਕ ਕੇ ਆ ਵੀ ਗਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਹੋ?
ਵਧੀਆ, ਠੀਕ ਹੈ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ
ਹਾਂਜੀ, ਬਸ
ਵਧੀਆ ਵਧੀਆ ਭਾਬੀ, ਸਭ ਠੀਕ ਠਾਕ।
ਹੈ? ਤੇ ਬੜੇ ਚੁੱਪ ਚਪੀਤੇ ਆ ਗਏ ਅੱਜ, ਕੀ ਗੱਲ ਆ? ਦੱਸਿਆ ਵੀ ਨਹੀਂ, ਫੋਨ ਵੀ ਨਹੀਂ ਕੀਤਾ ਤੁਸੀਂ।
ਉਹ ਬਸ ਲੱਗ ਗਏ ਆ, ਮੈਂ ਕਿਹਾ ਚੱਲ ਘਰੋਂ ਵੀ ਹੋ ਕੇ ਚੱਲ ਜਾਂਦੇ ਆ ਇਸੇ ਬਹਾਨੇ।
ਅੱਛਾ, ਚਲੋ ਦੱਸ ਦਿੰਦੇ ਤੇ ਮੈਂ ਪਕੌੜੇ ਪੂੜੇ ਬਣਾ ਲੈਂਦੀ ਤੁਹਾਡੇ ਵਾਸਤੇ।
ਫੇਰ ਕੀ ਹੋ ਗਿਆ, ਆ ਗਏ ਆ ਤੇ ਕੋਈ ਨਹੀਂ ਪੁੱਤ, ਚਾਹ ਚੂ ਬਣਾਓ ਤਾਂ ਕੀ ਆ ਗਏ ਆ ਤੇ।
ਨਹੀਂ,
ਪਕੌੜੇ ਦੀ ਕਿਹੜੀ ਗੱਲ ਹੈ।
ਆਪਣਾ ਘਰ ਆ ਉਹਦਾ, ਦੱਸ ਕੇ ਥੋੜੀ ਆਉਣਾ ਸੀ।
ਚੱਲ ਦੱਸ ਹੀ ਦਿੰਦੇ, ਫਿਰ ਪਤਾ ਹੀ ਲੱਗ ਜਾਂਦਾ ਨਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ, ਹਨਾ।
ਹਾਂਜੀ, ਆਇਓ ਤਾਂ ਹੈਗਾ ਵਾ।
ਮੈਂ ਤਾਂ ਆਹੀ ਮੈਂ ਤਾਂ ਕਿਹਾ ਸੀ, ਮੈਂ ਕਿਹਾ ਚੱਲ ਪੰਜ ਕੁ ਮਿੰਟ ਬਵਾਂਗੇ ਤੇ ਆ ਜਾਂਗੇ।
ਹੋਰ ਦੱਸ ਕੇ ਵੀ ਉੱਥੇ ਕੋਈ ਜ਼ਰੂਰੀ ਥੋੜੀ ਆ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਤਾਂ ਚਾਹ ਹੀ ਪਤਾ, ਆਪਾਂ ਨੂੰ ਚਾਹ ਹੀ ਬੜੀ ਆ, ਪਕੌੜੇ ਬਾਅਦ ਚ ਖਾ ਲਾਂਗੇ ਆਪਾਂ, ਕੋਈ ਗੱਲ ਨਹੀਂ ਆ।
ਹਾਂ,
ਆਪਣਾ ਘਰ ਆ ਕਿਹੜਾ ਬਗਾਨਾ, ਫੇਰ ਆ ਜਾਂਗੇ, ਕੋਈ ਨਹੀਂ।
ਫੇਰ
ਉਹ ਸ਼ਹਿਰ ਹੈ ਪੁੱਤ, ਜਦੋਂ ਮਰਜ਼ੀ ਉੱਥੋਂ ਬਾਜ਼ਾਰੋਂ ਫੜ ਲਿਆ, ਕੋਈ ਜ਼ਰੂਰੀ ਕੜਾਹੀ ਧਰਨੀ ਆ, ਉੱਥੋਂ ਮੰਗਾ ਲੈਣਾ।
ਠੀਕ ਹੈ, ਠੀਕ। ਚਲੋ ਕੋਈ ਨਾ, ਗੱਲ
ਨਹੀਂ ਨਹੀਂ।
ਹਾਂ,
ਕਰੋ ਤੁਸੀਂ ਫਿਰ ਗੱਲਾਂ ਬਾਤਾਂ, ਮੈਂ ਫਿਰ ਚਾਹ ਹੀ ਘੁੱਟ ਘੁੱਟ ਬਣਾ ਲਿਆਉਣੀ ਆ ਫਿਰ।
ਹਾਂਜੀ ਹਾਂਜੀ, ਲੈ ਆਪਾਂ।
ਹੋਰ ਸੁਣਾਓ ਵੀ, ਠੀਕ ਹੋ ਤੁਸੀਂ?
ਉਹ ਤੇ ਗੱਲ ਹੈਗੀ ਆ ਮੰਮੀ।
ਹਾਂ, ਛੇਤੀ ਛੇਤੀ ਗੇੜਾ ਮਾਰਿਆ ਕਰੋ।
ਹਲੋ ਫੜੋ ਚਾਹ ਫਿਰ,
ਕੋਈ ਨੀ ਕੋਈ
ਮੰਮੀ
ਚਾਹ ਫੜੋ ਮੰਮੀ, ਚਾਹ
ਨੀ, ਮਾਰਿਆ ਕਰਾਂਗੇ
ਹੋ ਜਾਣਾ।
ਲਓ, ਫੜੋ ਫੜੋ ਭਾਜੀ ਕੱਪ ਚਾਹ ਫੜੋ।
ਮੰਮੀ।
ਪੁੱਤ, ਘਰ ਬਿਸਕੁਟ ਪਏ ਸੀ, ਭੁਜੀਆ ਪਿਆ ਸੀ, ਸਾਰਾ ਕੁਛ ਉਹੀ ਲੈ ਆਉਂਦੀਆਂ।
ਉਹ ਕੋਈ ਨਹੀਂ ਮੰਮੀ, ਇੱਕੋ ਹੀ ਚੀਜ਼ ਆ,
ਕੋਈ ਨੀ ਕੋਈ ਨੀ ਮੰਮੀ, ਆਪਾਂ ਅੱਜ ਘਰੇ
ਚਲੋ ਠੀਕ, ਕੋਈ
ਫੇਰ ਕੀ ਹੋਇਆ।
ਵੇਖਦੇ ਆ, ਕੋਈ ਗੱਲ
ਨਹੀਂ, ਕੱਪ ਕੱਪ ਕਿਹਾ ਸੀ ਮੈਂ, ਕੱਪ ਕੱਪ ਬਣਾ ਲਿਆਈ ਚਾਹ ਇਹਨਾਂ ਵਾਸਤੇ।
ਚਲੋ ਮੰਮੀ ਤੁਸੀਂ
ਤੁਸੀਂ।
ਕੁਛ ਹੈ ਨਹੀਂ ਘਰ?
ਕੋਈ ਨੀ ਮੰਮੀ, ਕੋਈ ਨੀ। ਤੁਸੀਂ ਭਾਬੀ ਚਾਹ
ਨਹੀਂ, ਮੈਂ ਨਾ ਹੁਣੇ ਪੀ ਕੇ ਹਟੀ ਆ, ਮੇਰਾ ਦਿਲ ਨਹੀਂ ਕਰਨ ਡਿਆ ਚਾਹ ਪੀਣ ਨੂੰ।
ਦੋ ਘੁੱਟ ਪੀ ਲੈਣੀ ਸੀ ਨਹੀਂ ਤੇ।
ਨਹੀਂ ਨਹੀਂ, ਮੈਂ ਪੀਤੀ ਆ ਹੁਣੇ, ਪੀਓ ਤੁਸੀਂ, ਪੀਓ, ਕੋਈ ਨਾ।
ਮਾਰਿਓ ਗੇੜਾ ਜੇ ਹੁਣ ਲੱਗਿਆ ਟਾਈਮ ਤੇ ਆ ਜਾਇਆ ਕਰੋ ਤੁਸੀਂ ਵੀ।
ਕੋਈ ਨਾ ਮਾਰਾਂਗੇ,
ਡੈਡੀ ਹੋਣੀ ਸਗੋਂ ਆ ਗਏ ਸੀਗੇ, ਹੁਣ ਤੁਸੀਂ ਆਏ ਨਹੀਂ ਆਏ।
ਆ ਜਾ ਭਾਜੀ ਨਾ।
ਕੋਈ ਨਾ ਕੋਈ ਨਾ ਮਾਰਾਂਗੇ ਗੇੜਾ, ਕਿਉਂ ਨਹੀਂ ਆਉਣਾ ਹੈਗਾ, ਆਵਾਂਗੇ।
ਚੱਲ ਪੀ ਲਾ ਚਾਹ, ਫਿਰ ਆਪਾਂ ਜਾਣਾ ਵੀ ਆ, ਲੇਟ ਹੋ ਜਾਣਾ।
ਕੋਈ ਨਹੀਂ, ਆਉਣ।
ਭੇਜਿਓ ਭਾਜੀ ਹੋਰਾਂ ਨੂੰ।
ਜਾਣਾ ਕਿੱਥੇ ਪੁੱਤ, ਇੱਥੇ ਰਹਿਣਾ ਅਜੇ। ਅਜੇ ਹੁਣ ਤੇ ਤੁਸੀਂ ਆਏ, ਦਸ ਮਿੰਟ ਨਹੀਂ ਹੋਏ।
ਨਹੀਂ ਮੰਮੀ, ਅਸੀਂ ਕੰਮ ਆਏ ਸੀਗੇ, ਇਹ ਕਹਿੰਦੇ ਮੰਮੀ ਨੂੰ ਮਿਲ ਕੇ ਜਾਣਾ ਤੇ ਭਾਬੀ ਨੂੰ ਮਿਲ ਜਾਨੀ ਆ।
ਹਾਂ,
ਮੈਂ ਕਿਹਾ ਚੱਲ ਕੋਈ ਨਹੀਂ, ਦੋ ਮਿੰਟ ਹੋ ਜਾਣ।
ਨਹੀਂ ਨਹੀਂ, ਅਜੇ ਨਹੀਂ ਕਿਤੇ ਵੀ ਜਾਣਾ, ਆਰਾਮ ਨਾਲ ਬਹੋ, ਗੱਲਾਂ ਬਾਤਾਂ ਇਹ ਤੇ ਮਾਰਨੀਆਂ ਨੇ।
ਕੋਈ ਨੀ ਮੰਮਾ, ਫੇਰ ਆਵਾਂਗੇ, ਤੁਹਾਨੂੰ ਪਤਾ ਫਿਰ ਘਰ ਦਾ ਵੀ ਨੀ ਸਰਦਾ, ਪਿੱਛੇ ਦਾ ਵੀ ਨੀ ਸਰਦਾ, ਘਰੇ ਵੀ ਵੇਖਣਾ ਪੈਂਦਾ।
ਹਾਂ, ਉਹ ਤੇ ਠੀਕ ਹੈ ਪੁੱਤ, ਚੱਲ ਅਜੇ ਆਈ ਜੇ ਆਪਾਂ ਜੇ ਕੋਈ ਸੌ ਦੁੱਖ ਸੁੱਖ ਫੋਲਣਾ ਮਾਵਾਂ ਧੀਆਂ ਨੇ, ਹੈਂ, ਬੰਨੇ ਆ ਗੱਲਾਂ
ਕਰੋ।
ਨਹੀਂ ਨਹੀਂ, ਰਹੋ ਤੁਸੀਂ, ਮੈਂ ਰੋਟੀ ਰੋਟੀ ਤਿਆਰ ਕਰਦੀ ਆ,
ਬਾਤਾਂ ਨੂੰ।
ਨਹੀਂ ਭਾਬੀ, ਬਸ ਰੋਟੀ ਹੁਣੇ ਆਪਾਂ ਖਾ ਕੇ, ਤੁਹਾਨੂੰ ਪਤਾ ਹੁਣ ਤਾਂ
ਰਹੋ ਤੁਸੀਂ ਅੱਜ ਰਾਤ।
ਨਹੀਂ ਨਹੀਂ, ਸਵੇਰ
ਰੋਟੀ ਤੇ ਚੱਲ
ਦੁਪਹਿਰ ਹੋ ਗਿਆ, ਚਾਹ ਹੀ ਪੀਣੀ
ਫੇਰ ਸਹੀ।
ਕੋਈ ਨਹੀਂ ਆ ਵੀ ਰੋਟੀ ਤੇ ਖਾ ਕੇ ਤੇ ਜਿਹੋ ਜਿਹੀ ਤੂੰ ਚਾਹ ਬਣਾਈ, ਉਹ ਜਿਹੀ ਤੂੰ ਰੋਟੀ ਬਣਾ ਦੇਣੀ ਆ।
ਸੀ ਬਸ। ਹੂੰ।
ਕੋਈ ਨੀ,
ਉਹ ਛੱਡੋ ਮੰਮੀ ਤੁਸੀਂ, ਅਸੀਂ ਤਾਂ ਚਾਹ ਪੀਣ ਆਏ ਆ, ਤੁਸੀਂ ਬੋਲ।
ਤੇਰਾ ਭਰਾ ਘਰ ਹੁਣ ਉਹਨੇ ਕੰਮ ਤੋਂ ਆਊਗਾ ਤੇ ਫੇਰ ਰੋਟੀ ਪਾਣੀ ਦਾ ਕੋਈ ਹੋਊਗਾ ਹਿਸਾਬ ਕਿਤਾਬ ਵੀ ਮੇਰੀ ਭੈਣ ਆਈ ਹੈ,
ਮੰਮੀ ਦਾ ਕੰਮ ਹੀ ਇਹ,
ਨਹੀਂ, ਕੋਈ ਨੀ ਮੰਮੀ,
ਕੰਮ ਹੀ ਇਹੀ।
ਹਨਾ।
ਕੋਈ ਨੀ।
ਮੰਮੀ ਦਾ ਤੇ ਇਹੀ ਕੰਮ ਰਹਿੰਦਾ ਵਾ ਬੋਲਣ ਦਾ।
ਕੋਈ ਨਾ ਤੇ ਚੱਲ ਪੁੱਤ, ਮੈਂ ਤੇ ਕੁਛ
ਚਲੋ ਛੱਡੋ ਤੁਸੀਂ, ਚਾਹ ਕਰਕੇ ਰੋਟੀ
ਹਾਂ, ਮੰਮੀ ਦਾ ਤੇ ਇਹੀ ਬਸ
ਕੋਈ ਨੀ
ਕਰਕੇ ਨਾ ਲੱਗ ਜਾ।
ਕੰਮ ਰਹਿੰਦਾ ਵਾ।
ਕੋਈ ਨੀ ਕੋਈ ਨੀ ਭਾਬੀ ਜੀ, ਕੋਈ ਨੀ ਮੰਮੀ।
ਹਾਂ, ਜਾ ਭਾਬੀ ਬਾਹਰ। ਹੋਰ।
ਪੀਓ ਚਾਹ ਕੋਈ ਨਾ ਤੁਸੀਂ। ਮੰਮੀ ਦਾ ਨਾ ਬਸ ਕੰਮ ਹੀ ਇਹੀ ਹੈ, ਠੀਕ ਹੈ ਨਾ। ਹੁਣ ਉਹ ਕੁੜੀ ਆਈ ਆ ਤੇ ਉਹਦੇ ਸਾਹਮਣੇ ਮੈਨੂੰ ਦੱਸ ਬੋਲੀ ਜਾਣ ਡੇ ਨੇ ਕਿ ਬਿਸਕੁਟ ਲੈ ਆਉਣੀ, ਬਿਸਕੁਟ ਲੈਣੀ, ਕਿ ਦਸ ਰੁਪਏ ਦੇ ਬਿਸਕੁਟ ਹੀ ਮੈਂ ਖਵਾਣੇ ਨਹੀਂ ਸੀ ਉਹਨੂੰ। ਕੁੜੀ ਦਾ ਤੇ ਰੋਜ਼ ਦਾ ਕੰਮ ਆ, ਤੀਜੇ ਦਿਨ ਮੂੰਹ ਚੁੱਕ ਕੇ ਤੁਰੀ ਆਉਂਦੀ ਆ ਇੱਥੇ ਆਣ ਕੇ ਤੇ ਮੋਹ ਦਵਾਰੀਆਂ ਚਲਾਉਂਦੀ ਆ ਸਾਡੇ ਉੱਤੇ ਆਣ ਕੇ। ਉਹੋ ਜਿਹੀ ਮਾਂ ਵਾ ਜਿਹੜੀ ਨਿੱਕੀ ਨਿੱਕੀ ਗੱਲ ਦੱਸਦੀ ਰਹਿੰਦੀ ਆ ਕੁੜੀ ਨੂੰ। ਸਾਰਾ ਕੰਮ ਮੈਂ ਕਰਦੀ ਆ, ਫੇਰ ਵੀ ਨੋਕਾ ਟੋਕੀ ਨੋਕਾ ਟੋਕੀ ਬਸ ਕਰੀ ਜਾਣੀ ਬਿਨਾਂ ਮਤਲਬ ਤੋਂ। ਜਵਾਈ ਆਇਆ ਉਹਦੇ ਸਾਹਮਣੇ ਤਾਂ ਮੇਰੀ ਬੇਇੱਜ਼ਤੀ ਕਰਨੀ ਆ, ਇਹ ਕੋਈ ਮਤਲਬ ਥੋੜੀ ਹੈਗਾ ਇਹਨਾਂ ਦਾ ਗੱਲਾਂ ਕਰਨ ਦਾ। ਆਏ ਹੋ, ਮੈਂ ਚਾਹ ਪੁੱਛੀ ਆ ਕਿ ਭਈ ਮੈਂ ਚਾਹ ਲਿਆਵਾਂ, ਜੇ ਤੁਸੀਂ ਆਏ ਹੋ ਮੈਨੂੰ ਫੋਨ ਕਰਕੇ ਦੱਸ ਦੇ ਕਿ ਹਾਂ ਭਾਬੀ ਮੈਂ ਆਉਣ ਲੱਗੀ ਆ। ਚੁੱਪ ਚਪੀਤੀ ਆਈ ਆ, ਮੈਂ ਤੇ ਲੈ ਜੀ ਮੈਂ ਤੇ ਇੱਥੇ ਆਈ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਲਾ ਤੁਹਾਨੂੰ ਮਿਲ ਕੇ ਹੀ ਜਾਨੀ ਆ।
ਗਾੜੀਆਂ ਮੈਂ ਕਹਿ ਤਾ ਚੱਲ ਮੈਂ ਦੱਸ ਦੇਈ ਮੈਂ ਪਕੌੜੇ ਬਣਾਏ, ਤੇ ਮਾਂ ਗਾੜੀਆਂ ਕਹਿੰਦੀ ਤੂੰ ਤੇ ਬਿਸਕੁਟ ਲੈ ਆਉਣੀ, ਚਾਰ ਬਿਸਕੁਟ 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 ਖਵਾਉਣੇ ਇਹਨਾਂ ਨੂੰ।
ਚਲੋ ਠੀਕ ਆ ਅੰਮੀ, ਬਹੁਤ ਟਾਈਮ ਹੋ ਗਿਆ, ਚੱਲ ਹੋ ਗਈਆਂ ਗੱਲਾਂ ਬਾਤਾਂ।
ਹਾਂ ਹੋ ਗਈ।
ਪੁੱਤ ਬਹਿ ਜਾਓ ਅਜੇ, ਕਾਹਲੀ ਕਿਉਂ ਕਰਦੇ ਹੋ?
ਨਹੀਂ ਅੰਮੀ, ਚੱਲ ਉੱਠ ਫਿਰ।
ਹੂੰ।
ਤੁਸੀਂ ਚਲੋ, ਬਸ ਮੈਂ ਦੋ ਮਿੰਟ ਚ ਆਈ ਗੱਲ ਕਰਕੇ ਮੰਮੀ।
ਚੱਲ ਮੈਂ ਵੇਟ ਕਰ ਰਿਹਾ, ਜ਼ਿਆਦਾ ਟਾਈਮ
ਕੋਈ ਨਹੀਂ, ਕੋਈ ਨੀ, ਬਸ
ਰਾਜੀ ਰਹੋ।
ਨਾ ਲੱਗ।
ਹਾਂ,
ਦੋ ਮਿੰਟ ਚ ਆ ਗਈ ਮੈਂ।
ਚਲੋ ਠੀਕ ਹੈ ਅੰਮੀ।
ਠੀਕ ਹੈ ਪੁੱਤ।
ਮੰਮੀ, ਕੋਈ ਗੱਲ ਹੋਈ ਭਾਬੀ ਨਾਲ?
ਨਹੀਂ ਪੁੱਤ, ਕੋਈ ਗੱਲ ਨਹੀਂ ਹੋਈ।
ਭਾਬੀ ਕਿੱਦਾਂ ਬੋਲਦੀ ਪਈ ਸੀ ਤੁਹਾਨੂੰ ਆਪਾਂ ਲੱਗੇ ਹੀ?
ਪਤਾ ਨਹੀਂ ਕਿਉਂ ਏਦਾਂ ਬੋਲਦੀ ਆ।
ਲੈ ਭਾਜੀ ਨਾਲ ਪੁੱਛਿਆ ਨਹੀਂ ਤੇ ਮੈਂ।
ਨਹੀਂ ਪੁੱਤ, ਨਾ ਅਜੇ ਨਾ ਤੂੰ ਕੁਛ ਵੀ ਆਖੀ, ਫਿਰ ਭਾਜੀ ਆਖੂਗਾ ਮੰਮੀ ਉਹਨੂੰ ਗੱਲ ਕਰ ਦਿੰਦੀ ਆ।
ਨਹੀਂ ਨਹੀਂ, ਭਾਜੀ ਨਾਲ ਫੋਨ 'ਚ ਪੁੱਛਦੀ ਆ, ਇਹ 'ਚ ਕਿਹੜੀ ਗੱਲ ਆ?
ਚੱਲ ਵੇਖ ਲੈ।
ਭਾਜੀ ਤੇ ਨਹੀਂ ਬੋਲਦੇ ਕੁਛ?
ਨਹੀਂ, ਭਾਜੀ ਤੇ ਨਹੀਂ ਬੋਲਦਾ ਕੁਛ। ਭਾ ਭਾਜੀ ਨੇ ਵੀ ਪੁੱਤ ਉਹਦੀ ਸੁਣਨੀ, ਮੇਰੀ ਥੋੜੀ ਸੁਣਨੀ ਆ, ਉਹਦੀ ਗੱਲ ਹੀ ਮੰਨਦਾ ਆ।
ਬੋਲਦੇ ਲੱਗਦਾ ਮੈਨੂੰ ਤੇ ਭਾਜੀ ਵੀ ਤਾਂ ਹੀ ਚੁੱਪ ਚੁੱਪ ਤੁਸੀਂ ਹੈਗੇ ਆ। ਤਾਂ ਹੀ ਤੇ ਮੈਂ ਕਿਹਾ ਤੁਸੀਂ ਹੌਲੀ ਹੌਲੀ ਬੋਲਦੇ, ਮੈਨੂੰ ਸਮਝ ਆ ਗਈ ਸੀ ਭਾਜੀ ਭਾਬੀ ਸਾਈਡ ਲੈਂਦਾ, ਤਾਂ ਕਰਕੇ ਤੁਸੀਂ ਚੁੱਪ ਲੱਗਦਾ ਮੈਨੂੰ।
ਭਾਜੀ ਆਂਦੇ ਤੁਸੀਂ ਬੋਲਦੀ ਰਹਿੰਦੀ ਆ ਮਾਤਾ, ਤੂੰ ਬੋਲਦੀ ਰਹਿੰਦੀ। ਹੁਣ ਮੈਂ ਕਿਹਨੂੰ ਫਿਰ ਕਵਾਂ? ਜੇ ਤੈਨੂੰ ਕਹਿੰਦੀ ਆ ਪੁੱਤ, ਤੈਨੂੰ ਕਹਿੰਦੀ ਨਾ, ਫਿਰ ਤੇਰੇ ਖਿਲਾਫ ਚੱਲਦੇ ਆ ਉਹ, ਤਾਂ ਹੀ ਉਹ ਖਰੀ ਖਿਲਾਫ ਤੇਰੇ ਚੱਲਣ ਡਈ।
ਨਹੀਂ ਤੇ ਫਿਰ ਮੈਂ ਗੱਲ ਕਰੂੰਗੀ।
ਮੈਂ ਆਖਣ ਜੂ ਡਈ ਮੈਨੂੰ ਫੋਨ ਲਾਉਣੀ ਤੇ ਇਹਨਾਂ ਦਿਲ ਚ ਉਹਦੇ ਨਾਲ ਗੱਲ ਕਰਨੀ ਆ। ਮੈਂ ਤੇ ਵੈਸੇ ਡਈ ਆਖਣ, ਮੈਂ ਕਿਹਾ ਚੱਲ ਗੱਲ ਉਹ ਫੋਨ ਗੱਲ ਕਰ ਬਾਤ ਕਰ ਲਈ।
ਕੋਈ ਨਹੀਂ, ਤੁਸੀਂ ਜੋ ਕੋਈ ਨਹੀਂ ਗੱਲਬਾਤ ਕਰਿਓ ਇਹਨਾਂ ਨਾਲ, ਮੈਂ ਨਹੀਂ ਤਾਂ ਆਪੇ ਗੱਲ ਕਰੂੰਗੀ ਭਾਜੀ ਨਾਲ, ਠੀਕ? ਟੈਨਸ਼ਨ ਨਾ ਲਿਓ, ਠੀਕ ਆ? ਮੈਨੂੰ ਟਾਈਮ ਹੋ ਡਿਆ, ਫਿਰ ਮੈਂ ਆਉਂਗੀ ਬਾਅਦ 'ਚ।
ਠੀਕ ਹੈ ਪੁੱਤ, ਠੀਕ। ਚੱਲ ਠੀਕ ਹੈ ਪੁੱਤ ਫਿਰ, ਠੀਕ ਹੈ, ਠੀਕ ਹੈ।
ਠੀਕ ਆ ਮੰਮੀ, ਠੀਕ, ਧਿਆਨ ਰੱਖਿਓ ਪਰ ਹੁਣ।
ਠੀਕ ਹੈ ਪੁੱਤ। ਘੁੰਮ ਆਏ ਹੋ?
ਉਹ ਘੁੰਮਣਾ ਮੈਂ ਕਿੱਥੇ ਸੀ,
ਹਾਂਜੀ।
ਬਸ ਇੱਥੇ ਹੀ ਗਿਆ ਸੀ ਯਾਰ।
ਦਵਾਈ ਦੂਈ ਖਾ ਕੇ ਗਏ ਸੀ?
ਦਵਾਈ ਮੈਂ ਪਹਿਲਾਂ ਹੀ ਖਾ ਲਈ ਸੀ, ਦਵਾਈ ਮੈਂ ਖਾ ਕੇ ਗਿਆ ਸੀ।
ਅੱਛਾ। ਮਨਪ੍ਰੀਤ ਆਈ ਸੀ ਤੁਹਾਡੇ ਮਗਰੋਂ।
ਅੱਛਾ, ਠੀਕ ਆ।
ਹਾਂਜੀ। ਤੇ ਉਹ ਮੈਨੂੰ ਆਖਣ ਡਈ ਇੰਨੀ ਧੁੱਪ ਹੈ, ਡੈਡੀ ਕਿੱਥੇ ਗਏ ਨੇ?
ਜਾਣਾ ਮੈਂ ਕਿੱਥੇ ਸੀਗਾ, ਇੱਕ ਮੈਨੂੰ ਫੋਨ ਆਇਆ ਸੀਗਾ
ਹਾਂਜੀ। ਅੱਛਾ।
ਪ੍ਰਾਪਰਟੀ ਡੀਲਰ ਦਾ।
ਉਹਨੇ ਕੀ ਕਰਨ ਕੀਤਾ?
ਉਹ ਜਿਹੜੀ ਆਪਣੀ ਕਲੋਨੀ ਵਾਲੀ ਪ੍ਰਾਪਰਟੀ ਆ ਨਾ, ਉਹਦੇ ਬਾਰੇ ਫੋਨ ਸੀ।
ਹਾਂਜੀ। ਅੱਛਾ।
ਉਹ ਕਹਿੰਦਾ ਸੀ ਵੀ ਉਹਨੂੰ ਵੇਚ ਦਿਓ।
ਆਪਾਂ ਕਿਹੜੀ ਵੇਚਣੀ ਆ?
ਮੇਰਾ ਤਾਂ ਇਰਾਦਾ ਸੀ ਕਿ ਆਪਾਂ ਵੇਚ ਦਈਏ, ਐਵੇਂ ਪਈ ਆ ਉੱਥੇ, ਉਹਦਾ ਫਾਇਦਾ ਤਾਂ ਕੋਈ ਹੈ ਨਹੀਂਗਾ।
ਨਹੀਂ, ਆਪੇ ਮੁੰਡਾ ਬਣੀ ਜਾਇਦਾਦ ਬਣੀ ਰਹਿਣ ਦੋ, ਬੱਚਿਆਂ ਦੀ ਏਦਾਂ ਨਹੀਂ ਕਰੀਦਾ, ਵੇਚਣੀ ਹੈ ਕਾਹਦੇ ਲਈ ਆ?
ਉਹ ਕਮਲੀਏ, ਉਹ ਕੱਲਾ ਕੱਲਾ ਤਾਂ ਸਾਡਾ ਮੁੰਡਾ ਆ, ਆਪਾਂ ਵੇਚ ਦਈਏ ਚੰਗੇ ਰਹਾਂਗੇ, ਉਹਨੂੰ ਕੋਈ ਕੰਮਕਾਰ ਕਰਾ ਦਾਂਗੇ।
ਨਹੀਂ ਨਹੀਂ,
ਗੱਲ ਨੂੰ ਤੂੰ ਸਮਝਿਆ ਕਰ।
ਕੰਮ ਕਾਰ ਠੀਕ ਹੈ ਉਹਦਾ, ਤੂੰ ਅਸੀਂ ਵੇਚਣੀ ਨਹੀਂ ਗੀ। ਆਖੂਗਾ ਮੰਮੀ ਡੈਡੀ ਜ਼ਮੀਨ ਹੈਗੀ ਉਹ ਵੀ ਵੇਚਤੀ ਆ।
ਚਲੋ ਇਹ ਤਾਂ ਘਰਾਂ ਦੀਆਂ ਲੋੜਾਂ ਹੀ ਹੁੰਦੀਆਂ ਨੇ, ਕੋਈ ਗੱਲ ਨਹੀਂ।
ਬਾਕੀ ਚਲੋ ਆਊਗਾ ਤੇ ਪੁੱਛ ਲਾਂਗੇ ਵੀ ਵੇਚਦੀ ਹੈ ਕਿ ਨਾ ਵੇਚਦੀ, ਉਹਦੀ ਸਲਾਹ ਤੋਂ ਬਿਨਾਂ ਨਹੀਂ ਵੇਚਣੀ।
ਨਹੀਂ, ਸਲਾਹ ਤੇ ਕਰਨੀ ਚਾਹੀਦੀ ਆ, ਸਲਾਹ ਜ਼ਰੂਰ ਕਰਨੀ ਚਾਹੀਦੀ ਆ।
ਹਾਂਜੀ। ਠੀਕ ਆ।
ਹਾਂ।
ਠੀਕ ਆ।
ਹਾਏ ਹਾਏ, ਲੱਗਦਾ ਇਹ ਤੇ ਉਸੇ ਪਲਾਟ ਦੀਆਂ ਗੱਲਾਂ ਕਰਦੇ ਨੇ ਜਿਹੜਾ ਇਹਨਾਂ ਨੇ ਕਲੋਨੀ 'ਚ ਇੱਥੇ ਪਲਾਟ ਲਿਆ ਸੀ, ਜਗ੍ਹਾ ਲਈ ਸੀ। ਮੈਨੂੰ ਤੇ ਲੱਗਦਾ ਜਿਹੜੀ ਕੱਲ ਆਈ ਆ ਨਾ, ਇਹ ਇਸੇ ਚੱਕਰਾਂ 'ਚ ਆਈ ਆ। ਇਹਨਾਂ ਨੇ ਪਲਾਟ ਵੇਚ ਕੇ ਨਾ ਇਹ ਸਾਰੇ ਪੈਸੇ ਆਪਣੀ ਧੀ ਜਵਾਈ ਨੂੰ ਦੇ ਦੇਣੇ ਆ, ਇਹੀ ਲੱਗਦਾ ਮੈਨੂੰ। ਆਂਦੇ ਆ ਨਾ ਇਹ ਅੱਜ ਆਂਦੇ ਤੇ ਮੈਂ ਚੰਗੀ ਤਰ੍ਹਾਂ ਇਹਨਾਂ ਨਾਲ ਗੱਲ ਕਰਦੀ ਆ ਕਿ ਕੱਲ ਤੇਰੀ ਭੈਣ ਆਈ ਹੈ, ਲੱਗਦਾ ਤੇਰੀ ਮਾਂ ਨੇ ਧੀ ਜਵਾਈ ਨੂੰ ਪੈਸੇ ਦੇ ਦੇਣੇ ਆ, ਸਾਡੇ ਪੱਲੇ ਕੁਛ ਨਹੀਂ ਰਹਿਣਾ ਹੈਗਾ।
ਉਹ ਆਹੋ, ਅੱਜ ਫ੍ਰੀ ਹੋ ਗਿਆ ਸੀ ਜਲਦੀ, ਮੈਂ ਕਿਹਾ ਚੱਲ ਚੱਲ ਜਾ।
ਤਰ੍ਹਾਂ ਦੇ ਬੰਦੇ ਆ, ਇਹ ਗੱਡੀ ਕਿੱਥੋਂ ਲੈ ਲੈਣਗੇ? ਚੱਲ ਘਰ ਜਾ ਕੇ ਕਰਦਾ ਗੱਲ ਇਹਦੇ ਨਾਲ।
ਮਨਜੀਤ ਆ ਗਿਆ ਏ?
ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ।
ਕਿੱਧਰ? ਚਲੋ ਇੱਧਰ ਆਓ, ਪਹਿਲਾਂ ਮੇਰੀ ਗੱਲ ਸੁਣੋ।
ਉਹ ਕੀ ਹੋ ਗਿਆ ਡੈਡੀ ਦੀ ਗੱਲ ਤਾਂ ਸੁਣ ਲੈਂਦੇ।
ਉਹ ਇੱਧਰ ਆਓ ਤੁਸੀਂ, ਗੱਲ ਸੁਣੋ ਪਹਿਲਾਂ ਮੇਰੀ।
ਉਹ ਕੀ ਹੋ ਗਿਆ, ਕਾਹਤੋਂ ਤਪੀ ਬੈਠੀ ਆ ਤੂੰ? ਚਾਹ ਪਾਣੀ ਦਾ ਪੀ ਲੈਂਦੇ, ਮੈਂ ਘਰ ਆਉਂਦੇ। ਬਾਂਹ ਛੱਡ ਮੇਰੀ।
ਬੈਠੋ ਫਿਰ ਗੱਲ ਦੱਸਾਂ ਤੁਹਾਨੂੰ ਮੈਂ।
ਹਾਂ ਦੱਸ, ਕਿਹੜੀ ਗੱਲ ਆ?
ਜਿਹੜੀ ਮੈਂ ਗੱਲ ਦੱਸਣ ਲੱਗੀ ਆ ਨਾ ਤੁਹਾਨੂੰ, ਸੁਣੋ ਫਿਰ ਮੇਰੀ ਗੱਲ ਪਹਿਲਾਂ।
ਹਾਂ
ਮੈਂ ਜਿਹੜੀ ਗੱਲ ਸੁਣੀ ਨਾ, ਮੇਰੇ ਤੇ ਪੈਰਾਂ ਥੱਲੋਂ ਹੀ ਜ਼ਮੀਨ ਨਿਕਲ ਗਈ ਆ।
ਤੂੰ ਯਾਰ ਬੁਝਾਰਤਾਂ ਨਾ ਪਾ, ਜਿਹੜੀ ਗੱਲ ਕਰਨੀ ਤੂੰ ਸਾਫ਼ ਗੱਲ ਕਰ।
ਦੱਸਦੀ ਆ ਮੈਂ ਤੁਹਾਨੂੰ ਗੱਲ।
ਹਾਂ ਦੱਸ।
ਮੰਮੀ ਨੂੰ ਜਿੰਨਾ ਅਸੀਂ ਸਿੱਧੇ ਸਮਝਦੇ ਸੀ ਨਾ, ਮੰਮੀ ਓਨੇ ਹੈ ਨਹੀਂ ਜੇ ਸਿੱਧੇ।
ਉਹ ਹੋਇਆ ਕੀ ਆ? ਮੁੱਦੇ ਦੀ ਗੱਲ ਤੇ ਆ ਤੂੰ, ਉਹੀ ਗੱਲ ਮੰਮੀ ਇਦਾਂ ਹੀ ਕਰੀ ਜਾਂਦੀ ਤੂੰ, ਮੁੱਦੇ ਦੀ ਗੱਲ ਤੇ ਆ।
ਤੇ ਮੁੱਦੇ ਦੀ ਗੱਲ ਤੇ ਫਿਰ ਆਉਣ ਲੱਗੀ ਆ, ਸੁਣੋ ਫਿਰ ਮੇਰੀ ਗੱਲ।
ਹਾਂ ਦੱਸ।
ਉੱਥੇ ਜਾ ਉੱਥੇ ਬੈਠ ਕੇ ਨਾ ਤੇ ਜਾਇਦਾਦ ਦੀ ਗੱਲ ਕਰਦੇ ਪਏ ਨੇ, ਜ਼ਮੀਨ ਦੀ, ਜ਼ਮੀਨ ਵੇਚਣ ਦੀ ਗੱਲ ਕਰਦੇ ਪਏ ਨੇ।
ਹੈਂ, ਜ਼ਮੀਨ ਦੀ ਗੱਲ ਕਰਦੇ? ਜ਼ਮੀਨ ਵੇਚਣ ਦੀ ਗੱਲ ਕਰੀ ਜਾਂਦੇ ਆ?
ਹਾਂ, ਮੈਨੂੰ ਤੇ ਲੱਗਦਾ ਉਹੀ ਜ਼ਮੀਨ ਆ ਜਿਹੜੀ ਆਪਾਂ ਕਲੋਨੀ ਵਿੱਚ, ਹਾਂਜੀ ਕਲੋਨੀ ਵਾਲੀ ਜਗ੍ਹਾ, ਉਹੀ ਕਲੋਨੀ ਵਾਲੀ ਜਗ੍ਹਾ ਵੇਚ ਕੇ ਨਾ ਤੇ ਪੈਸੇ ਵੱਟ ਕੇ ਤੇ ਧੀ ਜਵਾਈ ਨੂੰ ਦੇਣੇ ਜੇ।
ਇਹ ਵਾਲੀ ਜਗ੍ਹਾ? ਤੈਨੂੰ ਕਿੱਦਾਂ ਪਤਾ ਇਹ ਸਭ ਗੱਲਾਂ ਦਾ?
ਉਹ ਮੈਨੂੰ ਪਤਾ ਵਾ, ਤਾਈਓ ਤੇ ਕੱਲ ਐਸੇ ਚੱਕਰਾਂ 'ਚ ਆਏ ਸੀ, ਤਾਂ ਹੀ ਤੇ ਮਾਵਾਂ ਧੀਆਂ ਅੰਦਰ ਬਹਿ ਕੇ ਘੁੱਟਰ ਮੁਟਰ ਕਰਦੀਆਂ ਸੀ ਤੇ ਪ੍ਰਾਹੁਣਾ ਥੱਲੇ ਚਲ ਗਿਆ ਸੀ।
ਅੱਛਾ, ਤਾਂ ਹੀ ਮੈਨੂੰ ਅੱਜ ਫੋਨ ਆਇਆ ਸੀਗਾ ਕਰਨ ਦਾ।
ਇਸੇ ਚੱਕਰਾਂ ਤੇ ਤੁਹਾਨੂੰ ਫੋਨ ਆਇਆ ਵਾ।
ਫੋਨ ਆ ਫੋਨ ਕਰਕੇ ਮੈਨੂੰ ਕੱਲ ਇੱਥੇ ਆ ਗਏ, ਕੱਲ ਦੀ ਤਾਂ ਕੋਈ ਫੋਨ ਨਹੀਂ ਕੀਤਾ।
ਹੂੰ
ਅੱਜ ਮੈਨੂੰ ਫੋਨ ਕਰਕੇ ਕਹਿੰਦਾ ਵਾ ਕਿ ਮੈਂ ਗੱਡੀ ਲੈਣੀ ਆ, ਕਿ ਮੈਨੂੰ ਬੋਨਸ ਮਿਲਣਾ ਵਾ। ਫੈਕਟ ਫੈਕਟਰੀਆਂ 'ਚ ਕਿੱਥੇ ਬੋਨਸ ਦਿੰਦੇ ਅੱਜ ਕੱਲ੍ਹ?
ਮੇਰੀ ਸੁਣੋ ਗੱਲ, ਗੱਡੀਆਂ ਕਿੱਥੋਂ ਆਉਣੀਆਂ? ਗੱਡੀਆਂ ਤੇ ਇੱਥੋਂ ਹੀ ਜਾਣੀਆਂ ਵਾ, ਇੱਥੋਂ ਹੀ ਲੈਣੀਆਂ, ਅੱਗੇ ਵੀ ਤੇ ਇੱਥੋਂ ਸਮਾਨ ਬਣਨ ਡਿਆ ਉਹਨਾਂ ਦਾ।
ਮੈਨੂੰ ਲੱਗਦਾ ਪਲਾਟ ਵੇਚ ਕੇ ਉਹਨਾਂ ਨੂੰ ਗੱਡੀ ਲੈ ਕੇ ਦੇਣੀ ਆ ਇਹਨਾਂ ਨੇ।
ਹਾਂਜੀ, ਸਮਝੋ ਤੁਸੀਂ ਮੇਰੀ ਗੱਲ ਨੂੰ, ਇੱਥੋਂ ਹੀ ਜਾਣੀਆਂ ਗੱਡੀਆਂ, ਅੱਗੇ ਕਿੱਥੋਂ ਉਹਨਾਂ ਕੋਲ ਗੱਡੀਆਂ ਸੀ? ਦੱਸੋ ਪਹਿਲਾਂ ਮੈਨੂੰ, ਹੈ ਸੀ ਉਹਨਾਂ ਕੋਲ ਗੱਡੀਆਂ?
ਨਹੀਂ ਯਾਰ ਨਹੀਂ, ਗੱਡੀਆਂ।
ਠੀਕ ਹੈ ਨਾ, ਅਸੀਂ ਤੇ ਆਪਣੀ ਵਾਲੀ ਐਕਟਿਵਾ ਦਿੱਤੀ ਸੀ ਉਹਨਾਂ ਨੂੰ, ਤੇ ਹੁਣ ਉਹਨਾਂ ਕੋਲ ਗੱਡੀ ਕਿੱਥੋਂ ਆਉਣੀ ਆ?
ਹਾਂ ਯਾਰ।
ਇਹ ਵੀ ਸੋਚੋ ਨਾ ਤੁਸੀਂ, ਕਿੱਥੋਂ ਆਉਣੀ ਗੱਡੀ ਉਹਨਾਂ ਕੋਲੋਂ?
ਹਾਂ ਹਾਂ
ਠੀਕ ਹੈ ਨਾ। ਤੇ ਡੈਡੀ ਵੀ ਤੇ ਉੱਥੇ ਬਹਿ ਕੇ ਅੰਦਰ ਡੈਡੀ ਵੀ ਬੈਠੇ ਸੀ, ਗੱਲਾਂ ਬਾਤਾਂ ਕਰਦੇ ਪਏ ਸੀ। ਤੁਸੀਂ ਕਹੋ ਡੈਡੀ ਜਾ ਕੇ ਗੱਲ ਕਰੋ ਡੈਡੀ ਨਾਲ, ਡੈਡੀ ਵੀ ਤੇ ਨਾਲ ਵਿੱਚ ਸ਼ਾਮਲ ਨੇ ਇਸ ਗੱਲ ਦੇ।
ਹੂੰ ਹੁਣੇ ਮੈਂ ਕਰਦਾ ਡੈਡੀ ਨਾਲ ਗੱਲ। ਯਾਰ ਮੰਮੀ ਦਾ ਤਾਂ ਮੈਨੂੰ ਪਤਾ ਸੀਗਾ ਕਿ ਕੁੜੀ ਜਦੋਂ ਕੁੜੀ ਆ ਜਾਂਦੀ ਹੈ ਤਾਂ ਉਹ ਕਰਦੀ ਆ ਚੱਚੇ ਪੱਪੇ, ਪਰ ਡੈਡੀ ਤੇ ਮੈਨੂੰ ਇਹ ਯਕੀਨ ਨਹੀਂ ਵੀ ਡੈਡੀ ਵੀ ਇਦਾਂ ਕਰ ਸਕਦੇ ਆ।
ਉਹ ਮੈਂ ਤੁਹਾਨੂੰ ਕਹਿਣ ਡਈ, ਡੈਡੀ ਦੀਆਂ ਤੇ ਸਾਰੀਆਂ ਕਰਾਮਾਤਾਂ ਨੇ, ਤਾਂ ਹੀ ਉਹਦੇ ਡੈਡੀ ਕੱਲ ਸਵੇਰ ਦੇ ਘਰੇ ਨਹੀਂ ਬੈਠੇ, ਤਾਂ ਹੀ ਤਾਂ ਭੱਜੇ ਫਿਰਦੇ ਸੀ।
ਤਾਂ ਹੀ ਮੈਂ ਕੰਮ ਤੇ ਵੀ ਜਾਣਾ ਸੀਗਾ ਤਾਂ ਘਰੇ ਨਹੀਂ ਸੀਗੇ, ਇਹੀ ਕੰਮ ਕਰ ਰਹੇ ਲੱਗਦਾ ਇਹ।
ਹਾਂਜੀ, ਇਹੀ ਕਰਦੇ ਪਏ, ਠੀਕ ਹੈ ਨਾ।
ਹਾਂ
ਤੇ ਜਾ ਕੇ ਤੇ ਤੁਸੀਂ ਜਾ ਕੇ ਤੇ ਪੁੱਛੋ ਪਹਿਲਾਂ ਜਾ ਕੇ ਮੰਮੀ ਡੈਡੀ ਨੂੰ, ਜਾ ਕੇ ਤੇ ਗੱਲ ਕਰੋ ਪਹਿਲਾਂ, ਗੱਲ ਕਰੋ ਪਹਿਲਾਂ ਤੁਸੀਂ ਜਾ ਕੇ।
ਕਰਦਾ ਮੈਂ ਹੁਣੇ ਡੈਡੀ ਨਾਲ ਗੱਲ, ਮੈਂ ਵੇਚਣ ਦਿੰਦਾ ਇਹਨਾਂ ਨੂੰ ਇੱਥੇ ਪਲਾਟ। ਹਾਂ
ਸਾਰਾ ਕੁਛ ਇੱਧਰੋਂ ਚੱਟ ਵੱਟ ਕੇ ਚੱਲ ਜਾਣਾ, ਆਪਣਾ ਬਣਾ ਲੈਣਾ ਵਾ, ਸਾਨੂੰ ਇਹ ਲੁੱਟ ਲੈਣਾ ਇਹਨਾਂ ਨੇ।
ਡੈਡੀ ਜੀ ਇਹ ਕੀ ਸੁਣ ਰਿਹਾ ਮੈਂ?
ਬੇਟਾ, ਕੀ ਸੁਣ ਰਿਹਾ ਤੂੰ?
ਚੱਲ ਕੀ ਰਿਹਾ ਘਰ ਦੇ ਵਿੱਚ ਤੁਹਾਨੂੰ ਨਹੀਂ ਪਤਾ?
ਮੈਨੂੰ ਵੀ ਦੱਸੋ ਕੀ ਚੱਲ ਰਿਹਾ, ਮੈਨੂੰ ਕੁਝ ਨਹੀਂ ਪਤਾ।
ਤੁਹਾਨੂੰ ਸਭ ਕੁਝ ਪਤਾ ਵਾ, ਠੀਕ ਆ ਨਾ? ਤੁਹਾਨੂੰ ਸਭ ਕੁਝ ਪਤਾ ਵਾ, ਪਤਾ ਨਹੀਂ ਕੀ ਤੁਸੀਂ ਖਿਚੜੀਆਂ ਪਕਾਈ ਜਾਂਦੇ ਜੇ।
ਕੀ ਹੋਇਆ ਕਾਕੇ ਨਾ ਗਰਮ ਤੋਂ ਬੋਲ।
ਤੂੰ ਤਾਂ ਚੁੱਪ ਹੀ ਕਰ ਮੰਮੀ, ਤੂੰ ਨਾ ਬੋਲ ਵਿੱਚ, ਠੀਕ ਹੈ ਨਾ?
ਮੈਂ ਕੀ ਆਖਿਆ ਵਾ?
ਤੈਨੂੰ ਕੱਲ ਸਮਝਾਇਆ ਸੀਗਾ ਕਿ ਤੂੰ ਵਿੱਚ ਨਹੀਂ ਬੋਲਣਾ, ਠੀਕ ਆ? ਤੂੰ ਭੋਲਾ ਜਿਹਾ ਚਿਹਰਾ ਲੈ ਕੇ ਨਾ ਉੱਤੋਂ ਭੋਲੀ ਬਣੀ ਫਿਰਦੀ ਆ ਤੇ ਬਾਅਦ ਦੇ ਵਿੱਚ ਪਤਾ ਨਹੀਂ ਕੀ ਤੂੰ ਪਿੱਠ ਪਿੱਛੇ ਪੁਆੜੇ ਪਾਈ ਜਾਂਦੀ ਆ। ਸਾਰੇ ਤੇਰੇ ਹੀ ਪੰਗੇ ਆ, ਤੇਰੇ ਹੀ ਪੁਆੜੇ ਆ ਸਾਰੇ।
ਮੈਂ ਮੈਂ ਤੇ ਕੁਛ ਨਹੀਂ ਆਖਿਆ।
ਤੂੰ ਚੁੱਪ ਹੀ ਕਰਤਾ ਚੰਗਾ ਵਾ।
ਠੀਕ ਆ ਨਾ? ਤੂੰ ਨਹੀਂ ਵਿੱਚ ਬੋਲਣਾ। ਕੀ ਚੱਲੀ ਜਾ ਰਿਹਾ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਕਿਹੜਾ ਪਲਾਟ ਵੇਚਣ ਦੀਆਂ ਗੱਲਾਂ ਕਰੀ ਜਾਂਦੇ ਤੁਸੀਂ?
ਪੁੱਤ, ਹੌਸਲੇ ਨਾਲ ਬਹਿ ਕੇ ਗੱਲ ਕਰ ਤੂੰ।
ਬਹਿਣਾ ਬੂਣਾ ਨਹੀਂ ਮੈਂ ਹੈਗਾ, ਠੀਕ ਹੈ ਨਾ?
ਇੱਥੇ ਬੈਠਣ ਨਹੀਂ ਜੀ ਆਏ ਤੁਸੀਂ, ਠੀਕ ਹੈ ਨਾ? ਕਿੱਡੇ ਮਿੱਠੇ ਬਣਨ ਲੱਗੇ ਤੁਹਾਡੇ ਸਾਹਮਣੇ। ਜਿਹੜੀ ਗੱਲ ਕਰਨ ਆਏ ਹੋ ਨਾ, ਉਹ ਗੱਲ ਕਰੋ ਪਹਿਲਾਂ ਇਹਨਾਂ ਦੇ ਨਾਲ।
ਤੁਸੀਂ ਕਿਹੜਾ ਕਲੋਨੀ ਵਾਲਾ ਪਲਾਟ ਵੇਚਣ ਦੀਆਂ ਕਿਹੜੀਆਂ ਗ- ਕਿਹੜੀਆਂ ਸਕੀਮਾਂ ਘੜੀ ਜਾਂਦੇ ਜੇ, ਮੈਨੂੰ ਵੀ ਦੱਸੋ ਜਰਾ।
ਅਸੀਂ ਤੇ ਕੋਈ ਨਹੀਂ ਪਲਾਟ ਵੇਚਣ ਦੀ ਗੱਲ ਕਰਦੇ।
ਲੈ, ਕਿਉਂ ਨਹੀਂ ਵੇਚਣ ਦੀਆਂ ਗੱਲਾਂ ਕਰਦੇ? ਸਾਰਾ ਕੁਝ ਸਾਰਾ
ਵੇਚ ਵੱਟ ਕੇ ਪਲਾਟ ਤੁਸੀਂ ਵੇਚ ਵੱਟ ਕੇ ਪੈਸੇ ਕੁੜੀ ਨੂੰ ਦੇ ਕੇ ਸਾਰਾ ਕੁਝ ਸਾਨੂੰ ਚੱਟ ਕੇ ਤੇ ਉਹਨੂੰ ਦੇ ਦਿਓ ਤੁਸੀਂ, ਠੀਕ ਹੈ ਨਾ?
ਉਹ ਖਬਰਦਾਰ ਮੇਰੀ ਕੁੜੀ ਬਾਰੇ ਤੇ ਮੇਰੇ ਜਵਾਈ ਬਾਰੇ ਕੋਈ ਗੱਲ ਕੀਤੀ ਤੇ।
ਨਾ ਸੇਵਾ ਅਸੀਂ ਕਰੀਏ ਤੇ ਮੇਵਾ ਉਹ ਖਾਵੇ।
ਨਹੀਂ, ਇਹ ਨਹੀਂ ਕੋਈ ਗੱਲ ਹੋਈ।
ਕਿਹੜੀ ਸੇਵਾ ਤੂੰ ਕਰਨ ਡਈ ਆ? ਕਿਹੜੀ ਸੇਵਾ ਦੀਆਂ ਗੱਲਾਂ ਕਰਦੀ?
ਕਿਉਂ ਨਾ ਪਲਾਟ ਤੁਸੀਂ ਵੇਚਣ ਦੀਆਂ ਗੱਲਾਂ ਕਰਦੇ ਆ, ਠੀਕ ਹੈ ਨਾ? ਪਲਾ- ਅ- ਅੱਗੇ ਤਾਂ ਉਹਨੇ ਕਦੀ ਕਿਹਾ ਨਹੀਂ, ਸਕੂਟਰੀ ਅਸੀਂ ਲੈ ਕੇ ਦਿੱਤੀ ਉਹਨੂੰ, ਅੱਜ ਉਹ ਕਾਰਾਂ ਦੀਆਂ ਗੱਲਾਂ ਕਰਨ ਲੱਗ ਗਏ। ਤੁਸੀਂ ਪਲਾਟ ਵੇਚ ਕੇ ਕਾਰ ਹੀ ਲੈ ਕੇ ਦੇਣੀ ਉਹਨੂੰ? ਤੁਸੀਂ ਤਾਂ ਕੱਲ ਦੇ ਹਜ਼ੂਰ ਸਾਹਿਬ ਤੋਂ ਆਏ, ਤੁਸੀਂ ਆਰਾਮ ਕਰਨ ਦੀ ਬਜਾਏ ਕੱਲ ਦੇ ਤੁਸੀਂ ਮੈਨੂੰ ਵਿਖੇ ਹੀ ਨਹੀਂ ਸਵੇਰ ਦੇ।
ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਮਿੱਠੇ ਬਣਦੇ ਜੇ ਤੁਹਾਡੇ ਸਾਹਮਣੇ।
ਸਭ ਕੁਝ ਮੈਨੂੰ ਦਿਖਦਾ ਵਾ, ਇਹ ਉਦਾਂ ਹੀ ਜਾਣ ਕੇ ਹੀ ਕਰਦੇ ਆ।
ਪੁੱਤਰ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਗੱਲ ਕਰੋ ਬਹਿ ਕੇ ਨਾ।
ਕਮਾਉਂਦਾ ਆ ਉਹ ਕਿਹੜੀ
ਇਹੀ ਗੱਲ ਆ ਜੀ, ਬੋਲੋ।
ਗ- ਗੱਲ ਜਿਹੜੀ ਆ ਨਾ, ਅੱਜ ਨੇਪਰੇ ਚਾੜ ਕੇ ਰੱਖੋ ਤੁਸੀਂ ਗੱਲ ਨੂੰ, ਠੀਕ ਹੈ ਨਾ?
ਉਹ ਕਮਾਉ
ਸਾਡੇ ਕੋਲ ਨੀ, ਮੇਰੇ ਕੋਲ ਨੀ ਰੋਜ਼ ਰੋਜ਼ ਸੁਣਿਆ ਦਾ।
ਨਾ ਕੀ ਨੇਪਰੇ ਚਾੜੇ ਗੱਲ ਹੋ, ਤੂੰ ਜ਼ਿਆਦਾ ਬੋਲਦੀ ਏ ਕੁਝ।
ਮੈਨੂੰ ਨਹੀਂ ਪਤਾ ਹੈਗਾ, ਮੈਂ ਲੱਗੀ ਕਰਨਾ ਆਪਣੇ ਪੇਕੇ ਫੋਨ।
ਕਮਾਲ ਦੀ ਗੱਲ ਆ।
ਕਰਨ ਦਿਓ ਫੋਨ ਕਰਦੀ ਆ, ਕੋਈ ਗੱਲ ਨਹੀਂ ਆ, ਐਡੀ ਨਾ ਟੈਨਸ਼ਨ ਲਓ, ਕਰਨ ਦਿਓ।
ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ ਆ?
ਹਾਂ, ਇਹ ਇਹ
ਆ ਜੋ ਮਰਜ਼ੀ ਕਰਨ, ਇਦਾਂ ਥੋੜਾ ਹੋ ਸਕਦਾ ਘਰ ਦੇ ਵਿੱਚ।
ਇਹ ਲੈ ਕੇ ਆਈ ਆ ਜਿਹੜੇ ਦਸ ਦੀ ਕੁੜੀ ਨੂੰ ਦੇਈ ਜਾਂਦੇ ਆ।
ਨਾ ਨਾ, ਕੁੜੀ ਨੂੰ ਅਸੀਂ ਕੀ ਦੇਣ ਡਏ ਵਿਚਾਰੀ ਨੂੰ?
ਹਾਂ, ਗੱਡੀ ਲੈਣੀ ਤੂੰ ਆਪਣੀ ਕਮਾਈ ਕਰਦੇ ਆ, ਸਭ ਕੋ ਮਾਲਕ ਨੇ ਇਹਨਾਂ ਨੂੰ ਦਿੱਤਾ ਇਹ ਨਾ
ਨਾ ਨਾ, ਕੋਈ ਗੱਲ ਹੀ ਨਹੀਂ ਹੈਗੀ।
ਏਦਾਂ ਡਰ ਡਰ ਕੇ ਇਹਨਾਂ ਕੋਲ ਰਹਿਣ ਲੱਗੇ ਸਰ ਗਿਆ ਵਾ।
ਹੈਲੋ, ਹਾਂ ਮੰਮੀ, ਤੁਸੀਂ ਨਾ ਜਲਦੀ ਆਓ ਇੱਥੇ ਪਹਿਲਾਂ। ਇਹ ਮੈਨੂੰ ਬਹੁਤ ਵੱਧ ਘੱਟ ਬੋਲਦੇ ਪਏ ਨੇ। ਤੁਸੀਂ ਆਣ ਕੇ ਤੇ ਪਹਿਲਾਂ ਇੱਥੇ ਆਣ ਕੇ ਗੱਲ ਕਰਕੇ ਜਾਓ। ਮੈਨੂੰ ਨਹੀਂ ਪਤਾ, ਤੁਸੀਂ ਸਵੇਰੇ ਆਓ, ਜਲਦੀ ਆਓ। ਮੈਨੂੰ ਕੁਝ ਨਹੀਂ ਪਤਾ ਹੈਗਾ। ਆਓ ਤੁਸੀਂ ਜਲਦੀ ਤੋਂ ਜਲਦੀ ਆਓ।
ਲਿਆ ਯਾਰ ਰੋਟੀ, ਕੰਮ ਤੇ ਜਾਵਾਂ ਮੈਂ।
ਕਾਹਦੀ ਰੋਟੀ ਰੋਟੀ? ਅੱਜ ਨਹੀਂ ਮੈਂ ਰੋਟੀ ਲੈ ਕੇ ਆਉਣੀ, ਕੰਮ ਤੇ ਨਹੀਂ ਜਾਣਾ ਹੈਗਾ ਤੁਸੀਂ। ਡੈਡੀ ਹੁਣੀ ਆ ਰਹੇ ਨੇ, ਗੱਲ ਦਾ ਫੈਸਲਾ ਅੱਜ ਹੋ ਕੇ ਰਹੂਗਾ।
ਕਦੋਂ ਆ ਰਹੇ ਹੋ?
ਬਸ ਆਉਣ ਹੀ ਵਾਲੇ ਨੇ, ਮੈਂ ਫੋਨ ਕਰਤਾ ਵਾ।
ਲੈ ਆ ਹੀ ਗਈ ਫਿਰ। ਸਤਿ ਸ੍ਰੀ ਅਕਾਲ ਡੈਡੀ ਜੀ। ਠੀਕ ਆ।
ਸਤਿ ਸ਼੍ਰੀ ਅਕਾਲ ਡੈਡੀ ਜੀ। ਸਤਿ ਸ਼੍ਰੀ ਅਕਾਲ ਮੰਮੀ।
ਕਿੱਧਰ ਭਾਈ ਹੋਣਗੇ?
ਸਤਿ ਸ਼੍ਰੀ ਅਕਾਲ।
ਅੰਦਰ ਹੀ ਬੈਠੇ ਆ। ਸਤਿ ਸ੍ਰੀ ਅਕਾਲ ਮੰਮੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਹਾਂ ਪੁੱਤ, ਠੀਕ।
ਆ ਜਾਓ, ਆ ਜਾਓ, ਅੰਦਰ ਆ ਜਾਓ, ਬੈਠੋ ਡੈਡੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਜੀ?
ਵਧੀਆ ਵਧੀਆ, ਸਭ ਠੀਕ ਠਾਕ, ਤੁਸੀਂ ਸੁਣਾਓ?
ਚਲੋ
ਬੈਠੋ ਬੈਠੋ ਮੰਮੀ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਠੀਕ ਹੈ ਪੁੱਤ, ਪਾਣੀ।
ਆ ਜਾਓ ਭੈਣ ਜੀ, ਬਹਿ ਜਾਓ।
ਹੋਰ ਸਭ ਠੀਕ ਠਾਕ ਭਾਜੀ?
ਸਭ ਠੀਕ ਠਾਕ ਆ, ਤੁਸੀਂ ਆਪਣਾ ਸੁਣਾਓ ਜੀ।
ਵਧੀਆ ਵਧੀਆ, ਸਭ ਠੀਕ ਜੀ, ਤੁਸੀਂ ਸੁਣਾਓ?
ਹੋਰ ਜੀ ਭਾਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ ਜੀ ਕਿੱਦਾਂ?
ਠੀਕ ਠਾਕ।
ਆ ਲਓ ਪਾਣੀ ਡੈਡੀ ਜੀ।
ਹੋਰ ਪਰਿਵਾਰ ਠੀਕ ਹੈ ਭੈਣ ਜੀ?
ਹਾਂਜੀ ਭੈਣ ਜੀ, ਸਭ ਠੀਕ ਠਾਕ, ਤੁਸੀਂ ਸੁਣਾਓ, ਸਭ ਵਧੀਆ?
ਚਲੋ ਬਸ ਅਸੀਂ ਵੀ ਠੀਕ ਠਾਕ ਆ।
ਭਾਈ ਕੀ ਗੱਲਬਾਤ ਹੋ ਗਈ? ਕੁੜੀ ਨੇ ਫੋਨ ਕੀਤਾ ਸੀ।
ਭਾਈ ਗੱਲਬਾਤ ਤਾਂ ਕੋਈ ਖਾਸ ਨਹੀਂ ਹੋਈ।
ਹਾਂਜੀ।
ਤੁਸੀਂ ਦੱਸ ਦਿਓ ਕੀ ਫੋਨ ਕੀਤਾ ਸੀ?
ਉਹ ਕੁੜੀ ਨੇ ਫੋਨ ਕੀਤਾ ਸੀ, ਘਰੇ ਕੋਈ ਲੜਾਈ ਝਗੜਾ ਹੋਇਆ ਵਾ। ਮੈਂ ਕਿਹਾ ਵੀ ਅਸੀਂ ਤੇ ਕੋਈ ਲੜਾਈ ਝਗੜੇ ਵਾਲੀ ਗੱਲ ਕਰਨ ਆਏ ਨਹੀਂ।
ਠੀਕ ਆ।
ਅਸੀਂ ਤੇ ਕਹਿੰਦੇ ਆ ਵੀ ਸਹਿਮਤੀ ਨਾਲ ਜਿਹੜਾ ਕੰਮ ਹੋ ਜੇ ਉਹ ਵਧੀਆ ਹੁੰਦਾ ਜੀ। ਬਾਕੀ ਕੁੜੀ ਦੱਸੇ। ਹਾਂ ਕੁੜੀਏ ਦੱਸ ਕੀ ਗੱਲਬਾਤ ਹੋਈ ਆ?
ਗੱਲ ਡੈਡੀ ਜੀ ਕੋਈ ਗੱਲ ਨਹੀਂ ਹੈਗੀ, ਇਹ ਸਭ ਕੁਝ ਜੋ ਆ ਨਾ ਕੁੜੀ ਨੂੰ ਦੇਈ ਜਾਣ ਡੇ, ਇਹਨਾਂ ਨੇ ਸਾਨੂੰ ਕੀ ਦੇਣਾ ਵਾ?
ਕੀ ਕੁੜੀ ਨੂੰ ਦੇਈ ਜਾ ਰਿਹਾ ਏ?
ਸਾਰਾ ਕੁਝ ਹੀ ਆ। ਹੁਣ ਪਲਾਟ ਦੀ ਜ- ਵੇਚਣ ਦੀ ਗੱਲ ਕਰਦੇ ਪਏ ਸੀ, ਪਲਾਟ ਵੇਚ ਕੇ ਇਹਨਾਂ ਨੇ ਪੈਸੇ ਕੁੜੀ ਨੂੰ ਦੇ ਦੇਣੇ ਆ, ਉਹਨਾਂ ਦਾ ਘਰ ਭਰੀ ਜਾਣ ਡੇ, ਸਾਨੂੰ ਉਜਾੜੀ ਜਾਣ ਡੇ ਨੇ।
ਉਹ ਨਹੀਂ ਏਦਾਂ ਪੁੱਤ ਨਹੀਂ ਹੋ ਸਕਦਾ, ਮੇਰੀ ਗੱਲ ਸੁਣ।
ਹਾਂ ਹੁਣ ਉਹ ਬੋਲਦੇ ਨੀ ਪਏ, ਤੂੰ ਕੱਲੀ ਬੋਲੀ ਜਾਨੀ ਪੁੱਤ। ਇਹ ਵੀ ਤੇਰੀ ਮਾਂ ਵਾ, ਜਿੱਦਾਂ ਦੀ ਮੈਂ ਮਾਂ ਵਾਂ ਉਹ ਵੀ ਇਦਾਂ ਦੀ ਮਾਂ ਵਾ। ਪੁੱਤ, ਇੰਨਾ ਨੀ ਬੋਲੀਦਾ ਧੀਆਂ ਨੂੰ। ਕੋਲ ਮੈਂ ਤੈਨੂੰ ਕਿੰਨਾ ਕੁ ਦੇਣ ਡਈ ਆ ਜਿਹੜਾ ਉਹਨਾਂ ਨੇ ਆਪਣੀ ਧੀ ਨੂੰ ਦੇ ਦੇਣਾ।
ਨਾਲੇ ਨਾਲੇ ਘਰ ਏਦਾਂ ਥੋੜਾ ਕੁੜੀਆਂ ਨੂੰ ਲੁਟਾਉਂਦੇ ਆ।
ਹਾਂ
ਅਸੀਂ ਹੁਣ ਤੈਨੂੰ ਕਿੰਨਾ ਕੁਝ ਦੇਣ ਦੇ ਆ, ਦੱਸ ਦੇ ਰਹੇ ਆ ਕੁਛ?
ਹਾਂ,
ਇਹ ਕਿੱਦਾਂ ਸਭ ਕੁਝ ਆਪਣੀ ਕੁੜੀ ਦੇ ਨਾਲ?
ਏਦਾਂ ਨੀ ਕਰੀਦਾ ਹੁੰਦਾ ਪੁੱਤ।
ਇਹਦਾ ਨਾ ਭੈਣ ਜੀ ਇਹੀ ਦਿਮਾਗ ਇਹਦੇ ਚੱਕਰ ਚੱਲਦਾ ਰਹਿੰਦਾ ਵੀ ਉਹ ਕੁੜੀ ਨੂੰ ਦੇਤਾ, ਕੁੜੀ ਨੂੰ ਦੇਤਾ।
ਹਾਂ, ਨਹੀਂ
ਕੀ ਕੁੜੀਆਂ ਨੂੰ ਦੇਈਦਾ ਹੈ ਦੱਸੋ ਨਾ ਮੈਨੂੰ।
ਕੋਈ ਨੀ, ਕੁਛ ਨੀ ਦੇਈਦਾ ਪੁੱਤ, ਕੁਛ ਨੀ ਦਿੰਦਾ।
ਇਹ ਨਾ ਇਹ ਮੁੰਡੇ ਨੂੰ ਬੋਲਣ ਦਿੰਦੀ ਸਾਡੇ ਨਾਲ, ਕੁੜੀ ਨਾਲ ਤੇ ਕੀ ਬੋਲਣਾ ਆ, ਸਾਡੇ ਨਾਲ ਵੀ ਨਹੀਂ ਬੋਲਣ ਦਿੰਦੀ।
ਹਾਂ, ਨਹੀਂ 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 ਪੁੱਤ, ਏਦਾਂ ਨੀ ਕਰੀਦਾ ਹੁੰਦਾ।
ਠੀਕ ਹੈ ਨਾ? ਇਹ ਹਾਏ ਕੁੜੀ ਨੂੰ ਦੇਤਾ, ਕੁੜੀ ਨੂੰ ਪਲਾਟ ਆ, ਕੁੜੀ ਨੂੰ ਵੇਚ ਕੇ ਦੇ ਦੇਣਾ।
ਹੂੰ।
ਪਲਾਟ ਦਾ ਕੀ ਰੌਲਾ ਪਾਇਆ ਇਹਨਾਂ ਨੇ?
ਨਹੀਂ, ਤੁਸੀਂ ਤੁਸੀਂ ਮੈਨੂੰ ਦੱਸੋ ਨਾ, ਹੁਣ ਡੈਡੀ ਜੀ ਆਏ ਆ, ਡੈਡੀ ਹੁਣੇ ਵੀ, ਤੁਸੀਂ ਦੱਸੋ ਹੁਣ ਪਲਾਟ ਵੇਚ ਕਾਹਦੇ ਵਾਸਤੇ ਵੇਚਣਾ ਵਾ, ਜਦੋਂ ਆਪਾਂ ਨੂੰ ਪੈਸੇ ਧੇਲੇ ਦੀ ਲੋੜ ਹੀ ਨਹੀਂ ਹੈਗੀ ਕਿਸੇ ਚੀਜ਼ ਵਾਸਤੇ, ਕਿਉਂ ਆਪਾਂ ਵੇਚਣਾ ਪਲਾਟ?
ਪੁੱਤਰ ਅਸਾਂ ਤੇ ਕੋਈ ਗੱਲ ਨਹੀਂ ਕੀਤੀ ਵੀ ਪਲਾਟ ਵੇਚਣਾ ਆ। ਇਹ ਪਤਾ ਹੀ ਨਹੀਂ ਕਿ ਕਿਹੜੀ ਗੱਲ ਸ਼ੁਰੂ ਕਰਤੀ ਆ, ਕਿੱਥੋਂ ਹੋਈ ਆ, ਕਿੱਥੋਂ ਨਹੀਂ ਕੋਈ।
ਤੁਹਾਨੂੰ ਕਿਹਨੇ ਤੁਹਾਨੂੰ ਕਿਹਨੇ ਦੱਸਿਆ ਵੀ ਪਲਾਟ
ਅਸੀਂ ਪਲਾਟ ਨਹੀਂ ਵੇਚਣਾ।
ਉਹ ਡੈਡੀ ਜੀ, ਤੁਸੀਂ ਪ੍ਰਾਪਰਟੀ ਡੀਲਰ ਕੋਲ ਨਹੀਂ ਜਾ ਕੇ
ਵੇਚਣ ਦੀ ਗੱਲ ਆ?
ਨਹੀਂ ਵੀਰ ਜੀ, ਉਹ ਗੱਲ ਵੀ
ਆਏ? ਇਹਨੇ ਮਨਜੀਤ ਨੇ ਆਪ ਸੁਣਿਆ ਆਪਣੇ ਕੰਨੀ, ਤੁਸੀਂ ਕਹਿ ਰਹੇ ਮੈਂ ਪ੍ਰਾਪਰਟੀ ਡੀਲਰ ਕੋਲ ਜਾ ਕੇ ਆਇਆ ਵੀ ਪਲਾਟ ਵੇਚਣ ਦੀਆਂ ਗੱਲਾਂ ਹੋ ਰਹੀਆਂ।
ਵੀਰ ਜੀ ਗੱਲ ਕੋਈ ਨਹੀਂ ਹੋਈ। ਗੱਲ ਇਹ ਹੋਈ ਵੀ ਇਹ ਗਏ ਸੀ ਆਪਣਾ ਉੱਥੇ ਹਜ਼ੂਰ ਸਾਹਿਬ,
ਹਜੂਰ ਸਾਹਿਬ।
ਅੱਛਾ।
ਇਹ ਰਾਤੀ ਆਏ, ਰਾਤ ਆਏ ਤੇ ਸਵੇਰੇ ਨਾ ਘੁੰਮਣ ਚਲ ਗਏ ਬਾਹਰ।
ਠੀਕ ਆ।
ਉਹ ਕਿਸੇ ਪ੍ਰਾਪਰਟੀ ਡੀਲਰ ਦਾ ਫੋਨ ਆਇਆ। ਚਲੋ ਤੁਹਾਨੂੰ ਵੀ ਪਤਾ ਵੀ ਜਿੱਥੇ ਪ੍ਰਾਪਰਟੀ ਹੁੰਦੀ ਹੈ ਕੋਈ ਨਾ ਕੋਈ ਹਨਾ।
ਆਹੋ ਪੁੱਛਦੇ ਹੀ ਆ।
ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਪੁੱਛਿਆ ਵੀ ਤੁਸੀਂ ਪਲਾਟ ਵੇਚਣਾ ਵਾ?
ਠੀਕ ਆ।
ਇਹਨਾਂ ਨੇ ਆਖਿਆ ਵੀ ਮੈਂ ਘਰ ਜਾ ਕੇ ਪੁੱਛਣਾ। ਇਹ ਮੇਰੇ ਨਾਲ ਗੱਲ ਕੀਤੀ, ਮੈਂ ਇਹਨਾਂ ਨੂੰ ਉਸੇ ਵੇਲੇ ਆਖਿਆ, ਮੈਂ ਕਿਹਾ ਅਸੀਂ ਮੁੰਡੇ ਦੀ ਜਾਇਦਾਦ ਨੂੰ ਨਹੀਂ ਹੱਥ ਲਾਉਣਾ, ਆਪਾਂ ਵੇਚਣਾ ਕਿਉਂ ਵਾ? ਬਣਾ ਇਹ ਸਗੋਂ ਆਂਦੇ ਵੀ ਮੁੰਡੇ ਨੂੰ ਕੋਈ ਕਾਰੋਬਾਰ ਹੋਰ ਖੋਲ ਦਿੰਦੇ ਆ।
ਠੀਕ ਆ।
ਮੈਂ ਕਿਹਾ ਨਹੀਂ, ਅਸੀਂ ਪਲਾਟ ਨਹੀਂ ਵੇਚਣਾ। ਗੱਲ ਤੇ ਆਹ ਚੱਲਣ ਡਈ ਸੀ।
ਠੀਕ ਆ।
ਇਹ ਕੁੜੀ ਨੇ ਸਾਡਾ ਨਾ ਇੱਥੇ ਜੀਣਾ ਦੁੱਭਰ ਕਰਤਾ। ਮੁੰਡੇ ਨੂੰ ਵੀ ਇੰਨਾ ਬੁਲਾਇਆ, ਆਪ ਵੀ ਇੰਨਾ ਬੋਲੀ, ਕੁੜੀ ਨੂੰ ਇੰਨਾ ਗਲਤ ਬੋਲਦੀ। ਤੁਸੀਂ ਆਪ ਸਿਆਣੇ ਜੇ, ਇਹ ਹੁਣ ਤੁਹਾਡੇ ਕੋਲ ਜਾਂਦੀ ਆ, ਤੁਹਾਡੀ ਬਹੂ ਏਦਾਂ ਬੋਲਦੀ ਇਹਨੂੰ, ਜਾਂ ਤੁਸੀਂ ਕਿੰਨਾ ਕੁ ਇਹਨੂੰ ਦੇਣ ਡਏ ਹੋ?
ਪੁੱਤ ਤੂੰ ਵੀ ਕੋਈ ਸ- ਸਮਝ ਸੋਚ ਕੇ ਗੱਲ ਕਰਨੀ। ਅਗਲੇ ਵੇ ਗੱਲ ਦਾ ਕੀ ਅਰਥ ਨਿਕਲ ਡਿਆ, ਤੁਸੀਂ ਕੋਈ ਆਪਣਾ ਰੌਲਾ ਪਾ ਲਿਆ। ਇਹੋ ਹੀ ਗੱਲ ਹੀ, ਇੰਨੀ ਕੁ ਗੱਲ ਦਾ ਰੌਲਾ ਸੀ?
ਬਸ ਇਹੀ ਗੱਲ ਸੀਗੀ।
ਗੱਲ ਕੋਈ ਹੋ ਰਹੀ ਆ।
ਤੂੰ ਯਾਰ ਮੈਂ ਤੈਨੂੰ ਹਮੇਸ਼ਾ ਕਹਿੰਦਾ ਵਾਂ, ਮੈਂ ਕੰਮ ਤੋਂ ਪੌੜੀ ਬਾਅਦ ਚ ਚੜ੍ਹਦਾ ਵਾਂ, ਤੇਰਾ ਪਹਿਲਾਂ ਹੀ ਬੋਲ ਬੁਲਾਰਾ ਸ਼ੁਰੂ ਹੋ ਜਾਂਦਾ, ਮੰਮੀ ਏਦਾਂ ਵਾ, ਠੀਕ ਹੈ ਨਾ, ਮੰਮੀ ਏਦਾਂ ਕਰਦੀ।
ਪੁੱਤ, ਘਰ 'ਚ ਲੜਾਈ ਨਹੀਂ ਰੱਖੀ ਦੀ ਹੁੰਦੀ, ਪਿਆਰ ਨਾਲ ਰਹੀਦਾ ਹੁੰਦਾ ਵਾ।
ਤੂੰ ਹਰ ਵੇਲੇ ਮੰਮੀ ਪਿੱਛੇ ਹੀ ਪਵਾ ਛੱਡਦੀ ਸੀਗੀ ਮੈਨੂੰ ਕਿ ਤੂੰ ਹੀ ਮੈਨੂੰ ਆ ਕਹਿੰਦੀ ਮੰਮੀ ਤੈਨੂੰ ਟੋਕਦੀ ਆ ਨਾ ਤਾਂ ਹੀ ਤੇਰਾ ਕੰਮ ਨਹੀਂ ਬਣਦਾ। ਉਹ ਮਾਂ ਵਾ ਮੇਰੀ, ਤੂੰ ਮੈਨੂੰ ਐਵੇਂ ਬਸ ਪੁੱਠੇ ਸਿੱਧੇ ਚੱਕਰਾਂ 'ਚ ਹੀ ਲਾਈ
ਹਾਂ।
ਉਹ ਭੈਣ ਜੀ
ਰੱਖਦੀ ਸੀਗੀ।
ਗੱਲ ਨੂੰ ਨਾ ਸੋਚੀਏ ਸਮਝੀਏ।
ਫੇਰ ਰੌਲਾ ਪਾਈਏ। ਇਹ ਨਹੀਂ ਵੀ ਗੱਲ ਮਾੜੀ, ਗੱਲ ਹੁਣ ਨਿਕਲੀ ਕੀ ਆ ਨਿਚੋੜ, ਗੱਲ ਦਾ ਨਿਚੋੜ ਤੂੰ ਕਿੱਥੋਂ ਤੱਕ ਗੱਲ ਚਲਾ।
ਹਾਂ।
ਭੈਣ ਜੀ, ਸੱਸਾਂ ਇੰਨੀਆਂ ਭੋਲੀਆਂ ਨਹੀਂ ਹੁੰਦੀਆਂ, ਮਾਵਾਂ ਬੱਚਿਆਂ ਦੀ ਖੁਸ਼ੀ 'ਚ ਰਹਿੰਦੀਆਂ ਨੇ ਖੁਸ਼, ਤੇ ਮੁੰਡੇ ਵੀ ਨਹੀਂ ਸਮਝਦੇ, ਜਿੱਦਾਂ ਜਨਾਨੀਆਂ ਕਹਿੰਦੀਆਂ ਉਦਾਂ ਮਗਰ ਲੱਗ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ।
ਇੰਨਾ ਭੈਣ ਜੀ ਇਹ ਕੁੜੀ ਗਲਤ ਬੋਲਦੀ ਹੈ ਨਾ ਮੈਨੂੰ ਵੀ ਇਹ ਸੱਸ ਸਿੱਧਰੀ ਆ, ਫਲਾਣ ਆ, ਮੁੰਡਾ ਵੀ ਮਗਰ ਲਾਇਆ, ਉਹ ਵੀ ਬੋਲੀ ਜਾਊਗਾ।
ਹਾਂਜੀ ਹਾਂਜੀ। ਹਾਂਜੀ।
ਕਮ ਸੇ ਕਮ ਉਹਨੂੰ ਵੀ ਚਾਹੀਦਾ ਵੀ ਆਪਣੀ ਜਨਾਨੀ ਦੀ ਵੀ ਸੁਣੇ, ਮਾਂ ਦੀ ਵੀ ਸੁਣੇ, ਠੀਕ ਹੈ ਨਾ?
ਹਾਂਜੀ ਹਾਂਜੀ। ਹਾਂਜੀ।
ਤੇ ਚੱਲ ਵੀ ਮੈਂ ਦੋ ਪਾਸੇ ਸੁਣ ਕੇ ਫਿਰ ਮੈਂ ਗੱਲ ਕਰਾਂ। ਉਹ ਵੀ ਜੋ ਕਹਿੰਦੀ ਉਹ ਮੈਨੂੰ ਜੋ ਨਾ ਸੋ ਬੋਲੀ ਜਾਂਦਾ ਆ, ਤੂੰ ਮੈਨੂੰ ਕੰਮ ਤੋਂ ਨਾ ਟੋਕ, ਮੈਨੂੰ ਬੁਲਾ ਨਾ।
ਹਾਂਜੀ।
ਕਦੀ ਏਦਾਂ ਹੁੰਦਾ ਭੈਣ ਜੀ? ਮਾਵਾਂ ਨੂੰ ਤੇ ਪੁੱਤ ਕਿੰਨਾ ਕਰਦੀਆਂ, ਸੁੱਖ ਮੰਗਦੀਆਂ ਨੇ, ਤੇ ਇਹ ਸਮਝਦੇ ਨਹੀਂ ਇਸ ਗੱਲ ਨੂੰ।
ਨਹੀਂ ਹੁੰਦਾ ਭੈਣ ਜੀ, ਨਹੀਂ। ਹਾਂਜੀ ਹਾਂਜੀ। ਹਾਂਜੀ।
ਭੈਣ ਜੀ, ਧੀਆਂ ਦੀ ਗੱਲ ਕਰਦੇ ਆ, ਸਿਆਣੇ ਆਂਦੇ ਹੁੰਦੇ ਧੀਆਂ ਨੂੰ ਦਿੱਤੇ ਘਾਟਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਇਹ ਸਮਝਦੇ ਆ ਵੀ ਧੀਆਂ ਨੂੰ ਦਿੱਤੇ ਆ ਕਿ ਮਾਲਕ ਜ਼ਿਆਦਾ ਦਿੰਦਾ ਧੀਆਂ ਨੂੰ ਦਈਏ ਤੇ ਤੇ ਇਹ ਸਮਝਦੇ ਧੀਆਂ ਆ ਗਈਆਂ ਚਾਹ ਕੋ ਪੀ ਗਈਆਂ, ਅਸੀਂ ਸਾਡੇ ਘਰ ਆ ਗਈਆਂ, ਧੀਆਂ ਨੇ ਕਿੱਥੇ ਜਾਣਾ, ਮਾਪਿਆਂ ਦੇ ਘਰ ਹੀ ਆਉਣਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਭੈਣ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੇਰੀ ਹੁਣ ਗਲਤੀ ਵੇਖ ਲੈ, ਹੁਣ ਸਭ ਕਿੱਦਾਂ ਸਮਝਾਣ ਡਈ ਤੇਰੀ ਮੰਮੀ, ਸਮਝਿਆ ਕਰ, ਪਹਿਲਾਂ ਸੋਚਿਆ ਕਰ, ਸਮਝਿਆ, ਫੇਰ ਗੱਲ ਕਰਿਆ ਕਰ। ਹੁਣ ਤੂੰ ਮਾਫੀ ਦਾ ਮੰਗ ਮੰਮੀ ਡੈਡੀ ਕੋ।
ਡੈਡੀ ਜੀ, ਮੰਮੀ ਮੈਨੂੰ ਮਾਫ ਕਰ ਦਿਓ, ਮੇਰੀ ਮੱਤ 'ਤੇ ਪਰਦਾ ਪੈ ਗਿਆ ਸੀ।
ਚੱਲ ਕੋਈ ਨਹੀਂ
ਬੇਟਾ ਜੀ, ਅਸੀਂ ਤੈਨੂੰ ਮਾਫ ਕੀਤਾ।
ਠੀਕ ਆ ਡੈਡੀ ਜੀ।
ਪੁੱਤ, ਕੋਈ ਗੱਲ ਨਹੀਂ, ਤੇ ਤੈਨੂੰ ਪਹਿਲਾਂ ਵੀ ਕੁਛ ਨਹੀਂ ਆਖਿਆ ਤੇ ਹੁਣ ਵੀ ਆਨੇ ਚੱਲ ਤੈਨੂੰ ਸਮਝ ਆ ਗਈ ਤੇ ਬਹੁਤ ਵਧੀਆ ਗੱਲ ਆ।
ਹਾਂ।
ਚੱਲ ਧੀਏ, ਹੁਣ ਤੂੰ ਵੀ ਵੇਖ ਲੈ, ਸੁਣ ਲੈ ਸਾਰਾ ਕੁਝ, ਠੀਕ ਹੈ ਨਾ?
ਹਾਂਜੀ ਡੈਡੀ ਜੀ, ਠੀਕ ਹੈ।
ਇਹ ਬੱਚਿਆਂ ਦੀ ਖੁਸ਼ੀ ਵਿੱਚ ਹੀ ਮਾਂ ਪਿਓ ਦੀ ਖੁਸ਼ੀ ਹੁੰਦੀ ਆ, ਠੀਕ ਹੈ ਨਾ?
ਹਾਂਜੀ। ਠੀਕ ਆ ਡੈਡੀ ਜੀ, ਠੀਕ ਹੈ।
ਹੁਣ ਸੁਣ ਲਾ, ਠੀਕ ਹੈ ਨਾ? ਅੱਜ ਤੋਂ ਬਾਅਦ ਚੰਗੀ ਤਰ੍ਹਾਂ ਰਹਿ। ਮੈਨੂੰ ਪੌੜੀਆਂ ਵੀ ਨਹੀਂ ਚੜਨ ਦਿੰਦੀ ਤੂੰ, ਪਹਿਲਾਂ ਹੀ ਬੋਲਣ ਲੱਗ ਜਾਂਦੀ ਆ। ਅੱਜ ਦੀਦੀ ਬਾਰੇ ਇਦਾਂ ਕਹਿ ਦਿੱਤਾ ਵਾ, ਅੱਜ ਮੰਮੀ ਨੇ ਇਦਾਂ ਕਹਿ ਦਿੱਤਾ ਵਾ। ਤੂੰ ਹੀ ਮੈਨੂੰ ਮਗਰ ਲਾਇਆ ਸੀ ਕਿ ਤੈਨੂੰ ਮੰਮੀ ਦੇ ਟੋਕਣ ਨਾਲ ਹੀ ਤੇਰਾ ਨੁਕਸਾਨ ਹੁੰਦਾ ਵਾ, ਮਾਂ ਪਿਓ ਦੇ ਟੋਕਣ ਨਾਲ ਕਦੀ ਨੁਕਸਾਨ ਨਹੀਂ ਹੁੰਦਾ। ਮੈਂ ਕਲੇਸ਼ ਤੋਂ ਡਰਦਾ ਹੀ ਕੁਝ ਬੋਲਦਾ ਹੀ ਨਹੀਂ ਹੁੰਦਾ ਸੀਗਾ ਵੀ ਕਲੇਸ਼ ਹੋਊਗਾ ਘਰ ਦੇ ਵਿੱਚ। ਹੁਣ ਤੂੰ ਨਾਲੇ ਨਾ ਮਿੰਟ ਬਾਅਦ ਫੋਨ ਚੱਕ ਕੇ ਨਾ ਇਹਨਾਂ ਨੂੰ ਫੋਨ ਕਰਨ ਲੱਗ ਜੀ, ਆ ਜਾਓ। ਠੀਕ ਆ? ਦੇਖੋ ਡੈਡੀ ਜੀ ਤੁਸੀਂ।
ਚਲੋ ਚਲੋ ਪੁੱਤ, ਹੁਣ ਤੁਸੀਂ ਆਪਣੇ ਘਰ ਨਾ ਐ ਖੁਸ਼ੀ ਨਾ ਰਹੋ, ਠੀਕ ਆ?
ਬਸ ਠੀਕ ਆ ਡੈਡੀ ਜੀ, ਠੀਕ ਆ।
ਠੀਕ ਹੈ। ਹਾਂ।